ਅੱਜ ਆਪਾਂ ਸਿਰਫ ਸਾਢੇ ਨੌ ਲੱਖ ਦੀ ਡਿਮਾਂਡ ਦੇ ਵਿੱਚ ਕੋਠੀ ਤੋਂ ਵੀ ਵਧੀਆ ਬਣਿਆ ਹੋਇਆ ਘਰ ਲੈ ਕੇ ਪਹੁੰਚੇ ਹਾਂ। ਸਾਰਾ ਕੰਮ ਮਾਲਕ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ, ਸ਼ੌਕੀਨ ਮਾਲਕ ਦਾ ਘਰ ਹੈ ਜੀ। ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ, ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਜੀ। ਗੱਲਬਾਤ ਸਾਰੀ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ, ਚਾਹੇ ਤੁਸੀਂ ਕਿਤੋਂ ਵੀ ਦੇਖ ਰਹੇ ਹੋ ਜੀ। ਜਿਹੜਾ ਮਾਲਕ ਨੇ ਰੇਟ ਰੱਖਿਆ ਗਾ ਸਾਢੇ ਨੌ ਲੱਖ ਰੁਪਈਆ, ਇਹ ਕੋਈ ਫਿਕਸ ਨਹੀਂ ਹੈਗਾ ਜੀ, ਮੌਕੇ ਤੇ ਬਹਿ ਕੇ ਵੀ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਇੱਕ ਵਾਰੀ ਆ ਕੇ ਦੇਖ ਸਕਦਾ ਕੋਈ, ਜੇ ਕਿਸੇ ਨੂੰ ਪਸੰਦ ਇਹ ਘਰ ਆਉਂਦਾਗਾ। ਬਾਕੀ ਮਾਲਕ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਆ। ਘਰ ਤੁਸੀਂ ਇੱਕ ਵਾਰੀ ਵੀਡੀਓ 'ਚ ਦੇਖੋ ਜੀ। ਜਿੱਥੇ ਆਪਾਂ ਹੁਣ ਖੜੇ ਹਾਂ ਜੀ, ਇੱਥੇ ਆਪਾਂ ਨੂੰ ਫਲੱਸ਼ ਤੇ ਬਾਥਰੂਮ ਵਧੀਆ ਮਿਲ ਜੂਗਾ। ਕੰਮ ਵਧੀਆ ਮਾਲਕ ਨੇ ਕਰਵਾ ਰੱਖਿਆ ਸੀ, ਰੰਗ ਦਾ ਕੰਮ ਬਹੁਤ ਵਧੀਆ ਮਾਲਕ ਨੇ ਕਰਵਾਇਆ ਹੋਇਆ। ਬਾਥਰੂਮ ਦੇ ਅੰਦਰ ਗੀਜ਼ਰ ਦੀ ਸਪਲਾਈ ਹੈ ਜੀ ਤੇ ਟਾਈਲਾਂ ਦਾ ਕੰਮ ਹੋਇਆ। ਬਾਕੀ ਰੰਗ ਤੁਸੀਂ ਦੇਖ ਰਹੇ ਹੋ ਜੀ। ਸਾਰਾ ਘਰ ਹੈ ਜਿਹੜਾ ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਰੇਟ ਵੀ ਕੋਈ ਜ਼ਿਆਦਾ ਨਹੀਂ ਮਾਲਕ ਨੇ ਕਿਹਾ ਸੀ, ਇੱਕ ਡਿਮਾਂਡ ਪਾਈ ਹੈ। ਬਾਕੀ ਉੱਤੇ ਜਾਣ ਵਾਸਤੇ ਪੌੜੀਆਂ ਆਪਾਂ ਨੂੰ ਇੱਕ ਪਾਸਿਓਂ ਮਿਲ ਜਾਣਗੀਆਂ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ, ਬਾਕੀ ਜਿੰਨੀ ਬਾਹਰ ਦੀ ਸਪੇਸ ਸੀਗੀ ਸਾਰਾ ਕੁਝ ਤੁਸੀਂ ਦੇਖ ਲਿਆ ਸੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਸੀ, ਇਹ ਆ ਗਿਆ ਡਰਾਇੰਗ ਰੂਮ। ਵਧੀਆ ਏਸੀ ਦੀ ਫਿਟਿੰਗ ਮਿਲ ਜੂਗੀ ਆਪਾਂ ਨੂੰ ਤੇ ਜਿੰਨੀ ਵਾਇਰਿੰਗ ਵਗੈਰਾ ਹੋਣੀ ਹੁੰਦੀ ਹੈ ਜੀ ਏਸੀ ਦੀ, ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਤੇ ਵਧੀਆ ਰੰਗ ਦਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਜਿੰਨਾ ਕੰਮ ਹੋਇਆਗਾ ਪੂਰਾ ਵਧੀਆ ਮਾਲਕ ਨੇ ਸ਼ੌਂਕ ਨਾਲ ਹੀ ਕਰਵਾਇਆ ਹੋਇਆ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ ਜੀ, ਕਿੱਥੇ ਘਰ ਤੁਹਾਨੂੰ ਮਿਲੂਗਾ ਸਾਰਾ ਕੁਝ ਆਪਾਂ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਜੀ। ਡਬਲ ਪੱਲੇ ਆਪਾਂ ਨੂੰ ਮਿਲ ਜਾਣਗੇ, ਇੱਕ ਤਾਂ ਜਾਲੀ ਵਾਲਾ ਤੇ ਇੱਕ ਆਪਣਾ ਸਿੰਪਲ ਸੀ। ਬਾਕੀ ਜਿੰਨੀ ਸਪੇਸ ਹੈ, ਜਿੰਨਾ ਵਿਹੜਾ ਆਪਾਂ ਨੂੰ ਮਿਲੂਗਾ ਪੂਰਾ ਵਧੀਆ ਮਿਲੂਗਾ। ਤੇ ਜਿਹੜੀ ਗਲੀ ਲੱਗਦੀ ਹੈ ਜੀ, ਜਿਹੜਾ ਰਸਤਾ ਲੱਗਦਾ ਉਹ ਵੀ ਪੂਰਾ ਖੁੱਲ੍ਹਾ ਡੁੱਲਾ ਲੱਗਦਾ ਹੈਗਾ। ਬਾਕੀ ਤੁਹਾਨੂੰ ਅੱਗੇ ਗਲੀ ਦੀ ਵੀਡੀਓ ਵੀ ਦੇਖਣ ਨੂੰ ਮਿਲ ਚੁੱਕੀ। ਤੇ ਪਹਿਲਾਂ ਆਪਾਂ ਅੰਦਰ ਨੂੰ ਚੱਲਦੇ ਹਾਂ ਜੀ, ਤੁਹਾਨੂੰ ਮੈਂ ਦਿਖਾਉਣਾ। ਪਹਿਲਾਂ ਤੁਸੀਂ ਇੱਕ ਵਾਰੀ ਇਹ ਜਿਹੜਾ ਕਮਰਾ ਹੈਗਾ ਇਹਨੂੰ ਚੈੱਕ ਕਰੋ ਜੀ। ਸਟੋਰ ਰੂਮ ਦੀ ਤਰ੍ਹਾਂ ਇਹਨਾਂ ਨੇ ਬਣਾ ਰੱਖਿਆ ਸੀ ਤੇ ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਛੱਤ ਸਾਰੀ ਆਪਾਂ ਨੂੰ ਟਾਇਲ ਬੱਤੇ ਗਾਡਰ ਵਾਲੀ ਮਿਲੂਗੀ। ਬਾਕੀ ਤੁਹਾਨੂੰ ਵਧੀਆ ਛੱਤ ਮਿਲੂਗੀ, ਕੋਈ ਕਮੀ ਪੇਸ਼ੀ ਹੈ ਨਹੀਂ, ਨਾ ਕੋਈ ਮੁਰੰਮਤ ਦੀ ਲੋੜ ਹੈ, ਨਾ ਕੋਈ ਛੱਤ ਦੀ ਮੁਰੰਮਤ ਦੀ ਲੋੜ ਹੈ, ਨਾ ਉੱਪਰੋਂ ਨਾ ਥੱਲੇ ਤੋਂ। ਸਾਰਾ ਕੰਮ ਵਧੀਆ ਮਾਲਕ ਨੇ ਕਰਵਾਇਆ ਹੋਇਆ, ਡਿਮਾਂਡ ਬਹੁਤ ਵਧੀਆ ਕਹੀ ਹੈ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ। ਜੇ ਤੁਹਾਨੂੰ ਰੇਟ ਪਸੰਦ ਆਇਆ ਜੀ ਇਸ ਘਰ ਦਾ, ਤਾਂ ਤੁਸੀਂ ਵੀਡੀਓ ਨੂੰ ਆਪਣੀ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਕਮਰਾ ਤੁਸੀਂ ਚੈੱਕ ਕਰੋ ਜੀ, ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਇਹ ਕਮਰਾ ਦੇਖਣ ਨੂੰ ਮਿਲੂਗਾ ਜਿੱਥੇ ਆਪਾਂ ਖੜੇ ਹਾਂ ਜੀ। ਤੁਸੀਂ ਇੱਕ ਵਾਰੀ ਵੀਡੀਓ ਚੈੱਕ ਕਰੋ ਜੀ ਤੇ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਸਾਢੇ ਨੌ ਲੱਖ ਰੁਪਈਆ ਇੱਕ ਡਿਮਾਂਡ ਹੈ ਜੀ। ਤੇ ਜਿਹੜਾ ਇਹ ਕਮਰਾ ਆਪਾਂ ਨੂੰ ਮਿਲੂਗਾ, ਇਹਦੇ ਅੰਦਰ ਵੀ ਆਪਾਂ ਨੂੰ ਇੱਕ ਸਟੋਰ ਰੂਮ ਦੀ ਤਰ੍ਹਾਂ ਆਪਾਂ ਵਰਤ ਸਕਦੇ ਹਾਂ ਜੀ ਇਹਨੂੰ।
ਜਾਂ ਫਿਰ ਕੁਝ ਹੋਰ ਆਪਣੇ ਕੰਮ ਲਾਉਣਾ ਤਾਂ ਆਪਾਂ ਹੋਰ ਵੀ ਕੁਛ ਇਹਨੂੰ ਬਣਾ ਸਕਦੇ ਹਾਂ, ਉਹ ਤਾਂ ਆਪਣੀ ਮਰਜ਼ੀ ਹੈ ਜੀ। ਆਪਾਂ ਖਰੀਦਣ ਤੋਂ ਬਾਅਦ ਕਿਹਨੂੰ ਕੀ ਬਣਾਉਣਾ ਸੀ, ਕਿਹੜੇ ਕਮਰੇ ਨੂੰ ਸਟੋਰ ਰੂਮ ਬਣਾਉਣਾ ਤੇ ਕਿਹੜੇ ਕਮਰੇ ਨੂੰ ਬੈੱਡਰੂਮ ਬਣਾਉਣਾ ਸੀ ਤੇ ਕਿਹੜੇ ਕਮਰੇ ਨੂੰ ਕੀ ਬਣਾਉਣਾ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਤੇ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਸੀ, ਮੈਨੂੰ ਰੇਟ ਬਾਰੇ ਜ਼ਰੂਰ ਕਨਫਰਮ ਕਰ ਦਿਓ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਜੀ। ਬਾਕੀ ਉੱਪਰ ਦੀ ਵੀਡੀਓ ਵੀ ਮਾਲਕ ਨੇ ਬਣਾ ਕੇ ਭੇਜੀ ਆ, ਉੱਪਰ ਵੀ ਜਾਣਗੇ ਜੀ। ਬਾਕੀ ਤੁਸੀਂ ਇੱਕ ਵਾਰੀ ਰਸੋਈ ਪਹਿਲਾਂ ਚੈੱਕ ਕਰੋ ਜੀ, ਰਸੋਈ ਦੀ ਵੀਡੀਓ ਵਧੀਆ ਬਣੀ ਹੋਈ ਆ, ਰਸੋਈ ਬਣੀ ਵਧੀਆ ਹੋਈ ਆ। ਬਾਕੀ ਛੱਤ ਤੁਸੀਂ ਆਪ ਹੀ ਦੇਖ ਲਓ ਜੀ। ਬਾਕੀ ਜੋੜੀਆਂ ਦਾ ਕੰਮ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ। ਬਾਕੀ ਲਾਈਟਿੰਗ ਦਾ ਕੰਮ ਵਧੀਆ ਹੋਇਆ ਤੇ ਆਪਾਂ ਨੂੰ ਵਧੀਆ ਰਸੋਈ ਦੇਖਣ ਨੂੰ ਮਿਲ ਜੂਗੀ, ਨਾ ਜ਼ਿਆਦਾ ਵੱਡੀ ਤੇ ਨਾ ਜ਼ਿਆਦਾ ਛੋਟੀ ਜੀ। ਥੱਲੇ ਵਧੀਆ ਆਪਾਂ ਨੂੰ ਫਰਸ਼ ਮਿਲ ਜੂਗਾ ਤੇ ਫਰਸ਼ ਆਪਾਂ ਨੂੰ ਸੀਮੈਂਟਡ ਮਿਲੂਗਾ ਜੀ ਸਾਰੇ ਵਿਹੜੇ ਦੇ ਵਿੱਚ ਵੀ ਤੇ ਕਮਰਿਆਂ 'ਚ ਵੀ। ਜਿਹੜਾ ਇੱਕ ਬਾਹਰਲਾ ਡਰਾਇੰਗ ਰੂਮ ਸੀਗਾ ਉਹਦੇ ਵਿੱਚ ਪੱਥਰ ਲੱਗਿਆ ਹੋਇਆ ਸੀਗਾ, ਪਹਿਲਾਂ ਲੱਗਦਾ ਹੁੰਦਾ ਸੀਗਾ ਜੀ ਕਾਫੀ ਟਾਈਮ ਪਹਿਲਾਂ, ਹੁਣ ਤਾਂ ਚਲੋ ਮਾਰਬਲ ਲੱਗਣ ਲੱਗ ਗਿਆ ਜਾਂ ਕੋਈ ਟਾਇਲਸ ਲੱਗਣ ਲੱਗ ਗਿਆ, ਉਹੇ ਜਿਹਾ ਪੱਥਰ ਪਹਿਲਾਂ ਲੱਗਦਾ ਹੁੰਦਾ ਸੀਗਾ। ਤਾਂ ਇੱਕ ਆਪਾਂ ਨੂੰ ਬਾਹਰਲੀ ਸਾਈਡ ਰਸੋਈ ਵੀ ਦੇਖਣ ਨੂੰ ਮਿਲ ਜੂਗੀ, ਜਿਹੜੀ ਆਪਣੀ ਪਿੰਡਾਂ ਦੇ ਵਿੱਚ ਆਮ ਖਾਸ ਹੁੰਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਕੱਚੀ ਰਸੋਈ ਚੁੱਲ੍ਹੇ ਚੌਂਕੇ ਵਾਸਤੇ। ਬਾਕੀ ਤੁਸੀਂ ਗਲੀ ਵੀ ਚੈੱਕ ਕਰ ਲਈ ਸੀ, ਗਲੀ ਮੇਨ ਗੇਟ ਚੋਂ ਦੇਖੀ ਸੀਗੀ ਬਾਹਰਲੀ ਸਾਈਡ। ਬਾਕੀ ਪੌੜੀਆਂ ਤੁਸੀਂ ਚੈੱਕ ਕਰ ਲਓ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਚਾਰ ਬਿਸਵੇ ਥਾਂ ਦੱਸੀ ਆ ਜੀ। ਟੋਟਲ ਜਿਹੜੀ ਥਾਂ ਦੱਸੀ ਆ ਚਾਰ ਬਿਸਵੇ ਇਹਨਾਂ ਨੇ ਦੱਸੀ ਆ। ਬਾਕੀ ਮਾਲਕ ਕਹਿੰਦੇ ਨੇ ਵੀ ਜੇ ਕਿਸੇ ਨੂੰ ਘਰ ਇਹ ਪਸੰਦ ਆਉਂਦਾ ਹੈਗਾ ਤਾਂ ਇੱਕ ਵਾਰੀ ਘਰੇ ਆ ਜਾਓ ਤੇ ਘਰ ਨੂੰ ਦੇਖ ਕੇ ਪੂਰੀ ਤਰ੍ਹਾਂ ਜਦੋਂ ਫਿੱਟ ਬੈਠ ਗਿਆ ਉਹ ਤੋਂ ਬਾਅਦ ਰੇਟ ਵੇਖ ਕੇ ਕੀਤਾ ਜਾਊਗਾ। ਬਾਕੀ ਉੱਪਰ ਦੀ ਵੀਡੀਓ ਵੀ ਚੈੱਕ ਕਰ ਲਓ ਜੀ, ਆਸੇ-ਪਾਸੇ ਵੀ ਆਪਾਂ ਨੂੰ ਘਰ ਮਿਲ ਜਾਣਗੇ। ਤੇ ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ, ਗਲੀ ਤੁਸੀਂ ਚੈੱਕ ਕਰ ਲਓ, ਵੀਡੀਓ 'ਚ ਦਿਖ ਹੀ ਰਹੀ ਹੈ ਜੀ। ਤੇ ਵਧੀਆ ਗਲੀ ਲੱਗਦੀ ਹੈ, ਵਧੀਆ ਰਸਤਾ, ਵਧੀਆ ਮੇਨ ਗੇਟ ਹੈ, ਵਧੀਆ ਮੇਨਟੇਨ ਕੀਤਾ ਹੋਇਆ ਸੀ ਆਪਦੇ ਘਰ ਨੂੰ ਮਾਲਕ ਨੇ। ਤੇ ਸਾਢੇ ਨੌ ਲੱਖ ਰੁਪਈਆ ਡਿਮਾਂਡ ਤੇ ਜਿਹੜਾ ਇਹ ਘਰ ਆਪਣੇ ਕੋਲੇ ਪਹੁੰਚੇਗਾ, ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਸੀ, ਅਮਲੋਹ ਤੋਂ, ਅਮਲੋਹ ਲੋਕੇਸ਼ਨ ਹੈ ਜੀ। ਤੇ ਜਾ ਕੇ ਕਿਸੇ ਨੇ ਦੇਖਣਾ ਤਾਂ ਜਾ ਕੇ ਦੇਖ ਸਕਦੇ ਹੋ। ਅਮਲੋਹ ਦੇ ਲਾਗੇ, ਬਿਲਕੁਲ ਲਾਗੇ ਇਹਨਾਂ ਦਾ ਪਿੰਡ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮੱਛਰੇ ਖੁਰਦ ਇਹਨਾਂ ਦਾ ਪਿੰਡ ਹੈਗਾ, ਮੱਛਰੇ ਖੁਰਦ ਜਾ ਕੇ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਘਰ ਇਹ ਦੇਖਣਾ ਹੈਗਾ। ਬਾਕੀ ਵੀਡੀਓ ਇਹਨਾਂ ਨੇ ਨਿਊ ਬਣਾ ਕੇ ਭੇਜੀ ਆ, ਕੱਲ੍ਹ ਹੀ ਵੀਡੀਓ ਬਣਾਈ ਆ ਜੀ, ਕੱਲ੍ਹ ਹੀ ਆਪਣੇ ਕੋਲੇ ਭੇਜੀ ਆ ਤੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਕਈ ਵਾਰੀ ਹੁੰਦਾ ਜੀ ਜਦੋਂ ਆਪਾਂ ਰੰਗ ਰੁੰਗ ਨਵਾਂ ਕਰਵਾ ਲੈਂਦੇ ਹਾਂ ਉਦੋਂ ਵੀਡੀਓ ਬਣਾ ਲੈਂਦੇ ਹਾਂ ਜੀ, ਇੱਦਾਂ ਦਾ ਕੁਛ ਨਹੀਂ ਹੈਗਾ ਜੀ। ਨਵੀਂ ਵੀਡੀਓ ਬਣੀ ਹੋਈ ਆ, ਵਧੀਆ ਘਰ ਹੈ ਜੀ, ਨਵੀਂ ਵਰਗਾ ਘਰ ਆਪਾਂ ਕਹਿ ਸਕਦੇ ਹਾਂ, ਵਧੀਆ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਜੀ। ਤੁਸੀਂ ਜਾਓਗੇ ਤੁਹਾਨੂੰ ਪਸੰਦ ਆਊਗਾ, ਰੇਟ ਪਸੰਦ ਆਊਗਾ। ਬਾਕੀ ਚਾਰ ਬਿਸਵੇ ਥਾਂ ਵੀ ਕਾਫੀ ਡਬਲ ਆਪਾਂ ਨੂੰ ਮਿਲ ਜੂਗੀ। ਬਾਕੀ ਕਮਰੇ ਤੁਸੀਂ ਚੈੱਕ ਕਰ ਹੀ ਲਈ, ਵੱਡੇ ਵੱਡੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਬਾਥਰੂਮ ਵਗੈਰਾ ਤੁਸੀਂ ਦੇਖ ਲਿਆ ਸੀ।
ਤੇ ਨਾਲ ਦੀ ਨਾਲ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਵੀ ਕਨਫਰਮ ਕਰਵਾ ਦੇਣਾ ਜੀ, ਪਚਾਨਵੇਂ ਨੌ ਸੌ ਪੱਚੀ ਪੈਂਤੀ ਇੱਕ ਸੌ ਪੰਤਾਲੀ, ਪਚਾਨਵੇਂ ਨੌ ਸੌ ਪੱਚੀ ਪੈਂਤੀ ਇੱਕ ਸੌ ਪੰਤਾਲੀ। ਕੋਈ ਵੀ ਗੱਲ ਕਰਨੀ ਹੋਈ ਜੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਜਦੋਂ ਪੂਰੀ ਤਰ੍ਹਾਂ ਗੱਲਬਾਤ ਹੋ ਗਈ ਤੁਹਾਡੀ ਤਾਂ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਜੀ। ਜਦੋਂ ਟਾਈਮ ਦੇਤਾ ਉਹ ਤੋਂ ਬਾਅਦ ਜਾ ਕੇ ਘਰ ਨੂੰ ਦੇਖ ਲਿਓ। ਜਦੋਂ ਪਸੰਦ ਆ ਗਿਆ ਘਰ, ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਿਓ ਜੀ। ਸਾਢੇ ਨੌ ਲੱਖ ਰੁਪਈਆ ਇੱਕ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਘਰ ਤੇ ਆਪਣੀ ਵੀਡੀਓ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਘਰ ਤੇ ਵੀਡੀਓ ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਆ ਕਰੋ, ਤੁਹਾਨੂੰ ਅਗਲੀ ਵੀਡੀਓ 'ਚ ਕਿੱਥੋਂ ਘਰ ਕਿੰਨੇ ਕੁ ਰੇਟ ਤੱਕ ਚਾਹੀਦਾ ਹੈਗਾ, ਠੀਕ ਹੈ ਜੀ। ਬਾਕੀ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਇੱਕ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਇੱਦਾਂ ਦਾ ਆਪਣਾ ਕੋਈ ਖਰਚਾ ਵਰਚਾ ਨਹੀਂ ਹੁੰਦਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰ ਦਿਓ। Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਹੈ, ਜ਼ਰੂਰ ਦੱਬ ਦਿਓ ਜੀ। ਤੇ ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।